ਭਾਈ ਕਿਤੇ ਕ ਖਾਲਸਾ ਭਾਈ ਕਿਤੇ ਕੀ ਪਦੇ ਮੈਨੂੰ ਬਹੁਤ ਪੱਕਾ ਹੈ ਕਿ ਬਠਿੰਡਾ ਦੀ ਪ੍ਰੈਸਨ ਆਨ ਦਰਸ਼ਨ ਹੋ ਰਿਹਾ ਹੈ ਅੱਜ ਦਾ ਟਾਪਿਕ ਹੈ ਕਿ ਜੋ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਵਸ ਆ ਰਿਹਾ ਹੈ ਉਸ ਨੂੰ ਅਸੀਂ 23 ਤਰੀਕ ਨੂੰ ਦੀਨਾ ਠੰਗੜ ਮਨਾ ਰਹੇ ਹਾਂ ਅਸਲੀ ਚੀਜ਼ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਜਨੇਉ ਨਹੀਂ ਸੀ ਪਹਿਨਦੇ ਪਰ ਰੰਗ ਤੇ ਸਵਾ ਮਣ ਜਨੇਉ ਤੋਲ ਕੇ ਫੇਰ ਆਪਣੀ ਰੋਟੀ ਖਾਂਦਾ ਸੀਗਾ ਜਿਹਦਾ ਮਤਲਬ ਹੈ ਕਿ ਉਹਨੇ ਹਿੰਦੂ ਮੁਸਲਮਾਨ ਜਬਰ ਨੂੰ ਬਰੋਦ ਸੀਗੇ ਪਰ ਗੁਰੂ ਤੇਗ ਬਹਾਦਰ ਸਾਹਿਬ ਨੇ ਨੁਕੀਤ ਕਾਰਨ ਨੂੰ ਉੱਤੇ ਰੱਖ ਕੇ ਉਹਨਾਂ ਦੇ ਲਈ ਆਪਣੀ ਕੁਰਬਾਨੀ ਦਿੱਤੀ ਪਰ ਜੇ ਕੁਰਬਾਨੀ ਦਿੱਤੀ ਹੈ ਜੋ ਜ਼ਬਰ ਮੌਗਲ ਹਕੂਮਤ ਦੇ ਵਿੱਚ ਹੋਇਆ ਹੈ ਸਿੱਖਾਂ ਦੇ ਨਾਲ ਉਹ 1947 ਤੋਂ ਬਾਅਦ ਹਿੰਦੂਤਵਾਦੀ ਹਕੂਮਤ ਨੇ ਵੀ ਸਾਡੇ ਨਾਲ ਘੱਟ ਨਹੀਂ ਕੀਤਾ ਬਲੂ ਸਟਾਰ ਕਰਤਾ ਫਿਰ 1966 ਦੇ ਵਿੱਚ ਸਾਡੀ ਵੰਡ ਕਰਤੀ ਪੰਜਾਬ ਤੋੜ ਕੇ ਰੱਖਤਾ ਹਿਮਾਚਲ ਦੇ ਇਲਾਕੇ ਹਰਿਆਣੇ ਦੇ ਇਲਾਕੇ Rajasthan ਦੇ ਇਲਾਕੇ ਸਾਥੋਂ ਖੋਲੇ ਪਾਣੀਆਂ ਦਾ ਹੈਡਵਰਕਸ ਖੋਲੇ ਔਰ ਸਾਡਾ ਕੰਟਰੋਲ ਬਿਲਕੁਲ ਖਤਮ ਕਰਤਾ ਪੰਜਾਬ ਦੇ ਵਿੱਚ ਐਥਕੀ ਫਲੱਡਸ ਨੇ ਆਏ ਐ ਪਰ ਸੈਂਟਰ ਦੀ ਹਿੰਦੂਤਵਾ ਸਰਕਾਰ ਨੇ ਇਧਰਲੇ ਪਾਸੇ ਮੁੱਖ ਨਹੀਂ ਮੋੜਿਆ ਉਹ ਬਿਹਾਰ ਤੇ ਇਲੈਕਸ਼ਨਾਂ ਦੇ ਵਿੱਚ ਹੀ ਰੁੱਝੇ ਰਹੇ ਜਿਹਦਾ ਮਤਲਬ ਹੈ ਕਿ ਪੰਜਾਬ ਵੱਲੋਂ ਸੈਂਟਰ ਤੇ ਹਿੰਦੂਤਵਾਦੀ ਸਰਕਾਰ ਨੇ ਮੂੰਹ ਮੋੜ ਲਿਆ। ਔਰ ਪੰਜਾਬ ਦੇ ਵਿੱਚ ਵੀ ਜ਼ਬਰ ਹੋ ਰਿਹਾ ਹੈ। ਕਸ਼ਮੀਰ ਦੇ ਵਿੱਚ ਵੀ ਜ਼ਬਰ ਹੋ ਰਿਹਾ ਹੈ। ਅਮਿਤ ਸ਼ਾਹ ਤੇ ਮੋਦੀ ਜੀ ਨੇ ਕਸ਼ਮੀਰ ਦੀ ਖੁਦਮੁਖਤਿਆਰੀ ਤੋੜਤੀ। ਉਹਨਾਂ ਨੇ ਆਰਟੀਕਲ 370 35A ਤੋੜਦੇ एफ्सਵਾ ਜਿਹੜਾ ਬੜਾ ਜ਼ਬਰ ਕਾਨੂੰਨ ਜਿਹਦੇ ਵਿੱਚ ਫੌਜਾਂ ਕਿਸ ਨੂੰ ਮਾਰ ਸਕਦੀਆਂ ਕਿਸੇ ਤੇ ਜ਼ਬਰਜਨਾਹ ਕਰ ਸਕਦੀਆਂ ਕਿਸੇ ਨੂੰ ਡਿਸਪੀਅਰ ਕਰ ਸਕਦੀਆਂ ਕੁਝ ਵੀ ਕਰ ਸਕਦੀਆਂ ਉਹ ਉੱਥੇ ਲਾਇਆ ਹੋਇਆ ਹੁਣ ਸਵਾਲ ਇਹ ਹੈ ਕਿ ਜੇ ਨਾ ਜ਼ਬਰ ਕੀਤਾ ਤੇ ਕਨਸਟੀਟਿਊਸ਼ਨਲ ਸਟੇਟਸ ਵੀ ਤੋੜਦਾ ਹੈ ਫਿਰ ਅਜੇ ਤੱਕ ਜਬਰ ਕਸ਼ਮੀਰ ਦੇ ਵਿੱਚ ਕਿਉਂ ਨਹੀਂ ਹਟਿਆ ਔਰ ਪੰਜਾਬ ਦੇ ਵਿੱਚ ਵੀ ਉਹੀ ਕੰਮ ਹੋ ਰਿਹਾ ਹੈ 30-30 ਸਾਲਾਂ ਤੋਂ ਕੈਦੀ ਜੇਲ੍ਹਾਂ ਦੇ ਵਿੱਚ ਬੈਠੇ ਹੈ ਪਰ ਮੋਗਲ ਹਕੂਮਤ ਨੇ ਬਰੂ ਹਰਕ ਬਿੰਦ ਸਾਹਿਬ ਨੂੰ 51 ਹਿੰਦੂ ਰਾਜਾਂ ਨੂੰ ਛੱਡਤਾ ਸੀਗਾ ਰਿਹਾ ਕਰਤਾ ਸੀਗਾ ਗੀਤੇ ਕਰਕੇ ਅਸੀਂ ਦੁਆਰੀ ਬਣਾਉਂਦੇ ਹਾਂ ਉਸ ਦਿਨ ਇਹ ਸਾਰੀਆਂ ਚੀਜ਼ਾਂ ਵੇਖਦੇ ਹੋਏ ਕਿ ਸਾਡੇ ਉੱਤੇ ਨਸਲ ਕੁਛ ਵੀ ਕੀਤੀ ਹੈ ਹੁਣ ਜਦੋਂ ਤਮਾਕੇ ਹੋਏ ਹੈ ਦਿੱਲੀ ਦੇ ਵਿੱਚ ਤੇ ਪੁਲਿਸ ਤੇ ਸੈਂਟਰਲ ਫੋਰਸਸ ਅਜੀਆਂ ਫਿਰਤੀਆਂ ਕਿ ਕਿਥੋਂ ਅਸੀਂ ਕੁਛ ਨਾ ਕੁਛ ਲੱਭੀਏ ਕੋਈ ਫੜੀਏ ਪਰ ਜਦੋਂ 1984 ਦੇ ਵਿੱਚ ਰਜੀਵ ਕਾਂਧੀ ਨੇ ਕਤਲੇਆਮ ਕੀਤੀ ਹੈ ਸਾਰੇ ਹਿੰਦੁਸਤਾਨ ਦੇ ਵਿੱਚ ਉਦੋਂ ਤਾਂ ਇਹ ਹੀ ਪਲੀਜ਼ ਜਿਹੜੇ ਰਾਈਟਸ ਕਰ ਰਹੇ ਸੀਗੇ ਉਹਨਾਂ ਨੂੰ ਦੱਸ ਰਹੀ ਸੀ ਕਿ ਆਹ ਵੀ ਸੱਖਾਂ ਦਾ ਘਰ ਹੈ ਆਹ ਵੀ ਸੱਖਾਂ ਦਾ ਘਰ ਹੈ ਆਹ ਵੀ ਸੱਖਾਂ ਦਾ ਘਰ ਹੈ ਤੇ ਸਾਨੂੰ ਨਾ ਤਾਂ ਬਲੂ ਸਟਾਰ ਦੇ ਉੱਤੇ ਕੋਈ ਅੱਜੇ ਰਾਹਤ ਮਿਲੀ ਹੈ ਦਰਬਾਰ ਸਾਹਿਬ ਦੇ ਉੱਤੇ ਅਟੈਕ ਕਰਤਾ ਸਿੱਖ ਰੈਫਰੈਂਸ ਲਾਇਬ੍ਰੇਰੀ ਤੇ ਦੁਸ਼ਖਨਾ ਫੌਜ ਲੁੱਟ ਕੇ ਲੈ ਗਈ ਉਹਦਾ ਕੋਈ ਪਤਾ ਨਹੀਂ ਹੈ ਮੇਰਾ ਮਤਲਬ ਹੈ ਫਿਰ ਅਸੀਂ ਸਿੱਖ ਹੈਗੇ ਕੀ ਹੈ ਅਸੀਂ ਨੌਨ ਐਂਟੀਟੀਆਂ ਹੈ ਕਿ ਜੇ ਤੁਹਾਨੂੰ ਇਹ ਦੁੱਖ ਲੱਗੇ ਤਾਂ ਪੁਲਿਸ ਛਾਣ ਦੇਵੇ ਸਾਰੇ ਦਿੱਲੀ ਹਰਿਆਣੇ ਨੂੰ ਨਾਲ ਦੇ ਇਹ ਸੂਬਿਆਂ ਨੂੰ ਤੇ ਜਿਹਨੂੰ ਸਿੱਖਾਂ ਨੂੰ ਉਹ ਚੀਜ਼ ਹੋਵੇ ਫੇਰ ਸੁਪਰੀਮ ਕੋਰਟ ਦੇ ਵਿੱਚ ਕੋਈ ਜੱਜ ਨਹੀਂ ਹੈ ਸਾਰੇ ਸੈਰੀ ਬੰਦੇ ਹੈ ਹੁਣ ਜੇ ਧੂਆ ਪੰਜਾਬ ਤੋਂ ਉੱਡਦਾ ਹੈ ਤੇ ਇਹਨਾਂ ਦੇ ਨੱਕ ਦੇ ਵਿੱਚ ਵੱਜਦਾ ਹੈ ਤੇ ਧੂਏ ਦਾ ਤਾਂ ਫਿਕਰ ਹੈਗਾ ਸੁਪਰੀਮ ਕੋਰਟ ਨੂੰ ਬਾਰੇ ਜਿਹੜੇ ਜ਼ਬਰ ਹੋ ਰਹੇ ਹੈ ਫੇਕ ਐਂਕਾਊਂਟਰਸ ਹੋ ਰਹੇ ਹੈ ਆਦਿਵਾਸੀਆਂ ਨੂੰ ਨਕਸਲਾਈਟ ਮੌਸਟ ਕਹਿ ਕੇ ਮਾਰ ਰਹੇ ਹੈ ਔਰ ਜਿਹੜਾ ਹੋਰ ਜੁਰਮ ਹੋ ਰਹੇ ਹੈ ਉਹਦੇ ਬਾਰੇ ਤਾਂ ਇਹ ਕੋਈ ਆਨਸਰ ਹੀ ਨਹੀਂ ਹੈਗਾ ਕੋਈ ਹੁਣ ਕਹਿੰਦੇ ਆ ਕਿ ਸਾਡੇ ਉੱਤੇ ਬੰਦੇ ਮਾਤਰਮ ਲਾ ਦੇਣ ਏ ਜੀ ਨੈਸ਼ਨਲ Song ਹੈ ਠੀਕ ਹੈ ਸੀ ਮੰਨਦੇ ਆ ਕਿ ਹਿੰਦੂਆਂ ਦਾ ਨੈਸ਼ਨਲ Song ਹੈਗਾ ਪਰ ਸਿੱਖਾਂ ਦਾ ਤਾਂ ਨੈਸ਼ਨਲ Song ਹੈਗਾ ਦੇਸ਼ਵੱਪਰਮੋਹੇ ਜੇ ਅਸੀਂ ਕੌਮ ਵੱਖਰੀ ਹੈ ਸਾਡੇ ਤੇ ਬੰਦੇ ਮਾਤਰਮ ਕਿਵੇਂ ਲੱਗੂਗਾ ਸੋ ਇਹੋ ਜਿਹੇ ਜ਼ਬਰ ਜਿਹੀਆਂ ਚੀਜ਼ਾਂ ਹੋ ਰਹੀਆਂ ਇਹ ਸਾਨੂੰ ਸਿਖਾਉਂਦੀਆਂ ਨਹੀਂ ਹੈ ਰੋਡਸ ਸਲੱਡ ਕਰਦੇ ਨੇ ਗੇਟ ਖੋਲਦੇ ਨੇ ਤੇ ਜੇ ਹੁਣ ਕਿਸਾਨ ਆਪਣਾ ਚੋਨਾ ਨਹੀਂ ਫੂਕਦੇ ਫੇਰ ਉਹ ਜਿਹੜੀ ਗਿੱਲ ਹੋਈ ਹੋਈ ਹੈ ਚੋਣੇ ਦੀ ਉਹ ਖਤਮ ਹੋ ਜਾਂਦੀ ਹੈ ਤਾਂ ਫੇਰ ਵੀ 25 ਦਿਨ ਬਾਅਦ ਦੇ ਵਿੱਚ ਕਣਕ ਬੀਜੀ ਜੂਗੀ ਸਾਨੂੰ ਚਾਹੀਦੀਆਂ ਮਸ਼ੀਨਾਂ ਹੋਰ ਚਾਹੀਦੀਆਂ ਜਿਹੜੀਆਂ ਬੇਲਸ ਬਣਾਉਣ ਇਸ ਪ੍ਰੀਮ ਕੋਟ ਪੈਦਾ ਕਰੇ ਇਹ ਸਾਰੀਆਂ ਸਰਕਾਰਾਂ ਨੂੰ ਕਹੇ ਇੱਥੇ ਬੇਲਸ ਦੇਣ ਸਬਸਿਡੀ ਤੇ ਮੁਫਤ ਨਹੀਂ ਸਬਸਿਡੀ ਤੇ ਤੇ ਫੇਰ ਸਾਰਾ ਮਸਲਾ ਹੱਲ ਹੋ ਜਾਊਗਾ ਧੂਹੰਦਾ ਸਵੇ ਸਾਰੀਆਂ ਚੀਜ਼ਾਂ ਸਮਝਣ ਵਾਲੀਆਂ ਹੈ ਕਿ ਇਹ ਜਿਹੜੀਆਂ ਇਹ ਕੀ ਸੈਂਟਰ ਦੀ ਸਰਕਾਰ ਸੁਣ ਨਹੀਂ ਰਹੀ ਔਰ ਜਦੋਂ ਬੰਬੇ ਦੇ ਵਿੱਚ ਗੋਲਾਬਾਰੀ ਹੋਈ ਸੀਗੀ ਆਪਣੇ ਪਟੇਲ ਸਾਹਿਬ ਹੋਮ ਮਿਨਿਸਟਰ ਸੀਗੇ ਉਹਨਾਂ ਨੇ استਿਫਾ ਦਿੱਤਾ ਸੀਗਾ ਬੰਬੇ ਇੱਕ بندرگاہ ਹੈ ਬੜੇ ਇੰਪੋਰਟੈਂਟ ਹੈ ਉੱਥੇ ਇਹੋ ਜਿਹਾ ਕੰਮ ਹੋ ਜਾਣਾ ਬਹੁਤ ਸੰਜੀਦਗੀ ਦਾ ਕੰਮ ਹੈ ਪਰ ਦਿੱਲੀ ਤਾਂ ਰਾਜਧਾਨੀ ਹੈ ਤੇ ਰਾਜਧਾਨੀ ਦੇ ਵਿੱਚ ਗੋਲਾਬਾਰੀ ਹੋ ਜੇ ਉਹ ਵੀ ਨੇ ਪਹਿਲਾਂ ਤਾਂ ਆਮ ਆਦਮੀ ਅਨਪੜ੍ਹ ਆਦਮੀ ਹੁੰਦੇ ਸੀਗੇ ਜਾਂ ਹੋਰ ਹੁੰਦੇ ਸੀ ਜਿਹੜੇ ਗੋਲਾਬਾਰੀ ਕਰਦੇ ਸੀਗੇ ਪਰ ਮੇਰਾ ਮਤਲਬ ਕਹਿੰਦਾ ਹੈ ਕਿ ਮੁਸਲਮਾਨ ਤੇ ਸਿੱਖਾਂ ਦੇ ਉੱਤੇ ਇੰਨਾ ਜ਼ਬਰ ਹੋਇਆ ਹੈ ਹੁਣ ਉਹ ਗੋਲੇ ਚਲਾਉਣ ਦੇ ਲਈ ਸਟੇਟ ਸੀ ਜਿਹੜੇ ਇਹ ਬੰਬ ਚਲਾਉਂਦੇ ਉਹਨਾਂ ਦਾ ਵੱਧ ਗਿਆ ਡਾਕਟਰ ਨੇ ਉਹ ਸਾਰੇ ਡਾਕਟਰਾਂ ਨੇ ਗੋਲੇ ਬਾਰੇ ਕਿੱਤੀ ਹੈ ਇੱਕ ਬਹੁਤ ਸੀਰੀਅਸ ਗੱਲ ਹੈ ਕਿ ਪਹਿਲਾਂ ਤਾਂ ਐ ਵੀ ਨੰਗੇ ਭੁੱਖੇ ਜਾ ਕੇ ਚਲਾ ਦਿੰਦੇ ਸੀਗੇ ਜਾ ਕੇ ਨੂੰ ਪੈਸੇ ਦੇ ਦੇ ਦਿੱਤੇ ਸੀਗੇ ਤੇ ਉਹ ਚਲਾ ਦਿੰਦਾ ਸੀਗਾ ਪਰ ਹੁਣ ਤਾਂ ਡਾਕਟਰਾਂ ਤੱਕ ਪਹੁੰਚ ਗਿਆ ਹੁਣ ਕੀ ਪਤਾ ਹੈ ਕਿ ਸੈਕਟਰੀਅਟ ਦਿੱਲੀ ਦੇ ਵਿੱਚ ਮੋਦੀ ਦੇ ਘਰ ਦੇ ਵਿੱਚ ਜਿਹੜੇ ਪੜੇ ਲਿਖੇ ਬੰਦੇ ਹੈਗੇ ਆ ਉਹ ਹੀ ਨਾ ਕੁਝ ਕਰ ਦੇ ਫਿਰ ਅਮਿਤ ਛਾਨੂ ਪਟੇਲ ਸਾਹਿਬ ਵਰਗਨ ਸਤੀਫਾ ਦੇਣਾ ਚਾਹੀਦਾ ਹੈ ਅਖ਼ਲਾਕੀ ਤੌਰ ਤੇ ਕਿ ਮੇਰੀ ਜ਼ਿੰਮੇਵਾਰੀ ਹੈ ਤੇ ਸਤੀਫਾ ਇਹਨਾਂ ਫਿਨਿਸ਼ਰ ਦਾ ਦੇਣਾ ਚਾਹੀਦਾ ਸੀ ਜੋ ਕਰਕੇ ਜਦੋਂ ਪ੍ਰੈਜ਼ੀਡੈਂਟ 트럼ਪ ਪਿਛਲੀ ਵਾਰ ਹੀ ਆਏ ਹੈ ਉਦੋਂ ਦਿੱਲੀ ਦੇ ਵਿੱਚ ਬੜੇ ਵੱਡੇ ਦੰਗੇ ਹੋਏ ਹਿੰਦੂ ਤੇ ਮੁਸਲਮਾਨ ਦੇ ਤੇ ਇਹਨਾਂ ਨੇ ਅਮਰੀਕਨ ਪ੍ਰੈਜ਼ੀਡੈਂਟ ਨੂੰ ਕਿਹਾ ਕਿ ਸਾਡੀ ਸਮਾਜ ਕਿਹੋ ਜੀ ਹੈ ਕਿ ਇਹ ਤਾਂ ਤੇਰੇ ਆਉਣ ਦੇ ਉੱਤੇ ਵੀ ਦੰਗੇ ਪਸਾਦ ਹੋ ਰਹੇ ਆ ਜੇ ਲਾਅਰਡ ਆਰਡਰ ਨਹੀਂ ਰੱਖ ਸਕਦੇ ਤਾਂ ਫਿਰ ਮੇਛਾ ਜੀ ਨੂੰ ਹੁਣ ਗਵਰਨਰ ਐਂਡਮੈਂਡਮ ਦਾ ਲਾਦੇ ਜਾਂ ਸਿਕਮ ਦਾ ਲਾਦੇ ਕੋਈ ਥੋੜਾ ਬਹੁਤਾ ਅਰੈਸਟ ਕਰ ਲੈ ਪਰ ਇਹ ਤਾਂ ਨਹੀਂ ਨਾ ਕਿ ਲਾਲ ਬਾਦਰ ਸ਼ਾਸਤਰੀ ਦੇ ਵੇਲੇ ਔਰ ਇਹ ਵਿਭੇਸ਼ਟਰ ਸੀ ਕਿ ਉਹਨਾਂ ਦਾ ਤਾਂ ਕੋਈ ਕਸੂਰ ਹੈ ਨਹੀਂ ਸਿਗਾ ਇੱਕ ਐਕਸੀਡੈਂਟ ਰੇਲਵੇ ਦਾ ਹੋ ਗਿਆ ਸੀਗਾ ਉਹਨਾਂ ਨੇ ਅਖਲਾਕੀ ਜ਼ਿੰਮੇਵਾਰੀ ਮੰਨ ਕੇ ਆਪਣਾ ਸਤਿਫਾ ਦੇ ਦਿੱਤਾ ਸੀਗਾ ਪਰ ਮੇਰਾ ਮਤਲਬ ਇੱਥੇ ਅਖਲਾਕੀ ਜ਼ਿੰਮੇਵਾਰੀ ਕੋਈ ਨਹੀਂ ਹੈਗੀ ਇਹ ਮਤਸ਼ਾਦੀ ਜਮੋਦੀ ਸਾਹਿਬ ਦੀ ਕਿ ਇਹ ਇਟਸ ਸੀਰੀਅਸ ਚੀਜ਼ ਦਿੱਲੀ ਦੇ ਵਿੱਚ ਹੋਵੇ ਤੇ ਬੰਬ ਚੱਲ ਜਾਣ ਤਾਂ ਫਿਰ ਇਹ ਬਿਲਕੁਲ ਖਮੋਸ਼ ਹੈ ਸਾਰੇ ਪਾਸੇ ਦੇ ਦੂਸਰੇ ਪਾਸੇ ਹੁਣ ਤੁਸੀਂ ਦੇਖ ਲਓ ਪਾਕਿਸਤਾਨ ਦੇ ਵਿੱਚ ਜਿਹੜਾ ਜਨਰਲ ਸੀ ਫੀਲਡ ਮਾਰਸ਼ਲ ਸੀ ਉਸ ਨੂੰ ਸਾਰੇ ਨੇਵੀ ਦਾ 에ਅਰ ਫੋਰਸ ਦਾ ਫੌਜ ਦਾ ਤਿੰਨਾਂ ਦਾ ਜਨਰਲ ਬਣਾਤਾ ਕਿਉਂ ਬਣਾਤਾ ਕਿਉਂਕਿ ਹਰ ਤੇ ਪਾਕਿਸਤਾਨ ਦੀਆਂ ਸਰਕਾਰਾਂ ਕਮਜ਼ੋਰ ਸੀਗੀਆਂ ਜਿਹੜੇ ਮੌਤੀ ਸਾਬ ਦਿਨ-ਬਦਿਨ ਕਦੇ ਸੰਦੂਰ ਕਰ ਦਿੰਦੇ ਸੀ ਕਦੇ ਬਲਾਕੋਟ ਕਰ ਦਿੰਦੇ ਸੀ ਕਦੇ ਸਟ੍ਰੈਟਿਜਿਕ ਸਟ੍ਰਾਈਕਸ ਕਰ ਦਿੰਦੇ ਸੀ ਉਹ ਪਾਕਿਸਤਾਨ ਦੀ ਗਵਰਨਮੈਂਟ ਕਮਜ਼ੋਰ ਸੀ ਉਹ ਜਵਾਬ ਨਹੀਂ ਸੀ ਦੇ ਸਕਦੀ ਇਹਦਾ ਮਤਲਬ ਹੈ ਕਿ ਜੇ ਫੀਲਡ ਮਾਰਸ਼ਲ ਜਿਹੜਾ ਪਾਕਿਸਤਾਨ ਦਾ ਹੈ ਉਹ ਨੂੰ ਸਾਰਾ ਵੱਡਾ ਬਣਾਤਾ ਹੈ ਡਿਫੈਂਸ ਦਾ ਤਾਂ ਇਹ ਤਾਂ ਹੋਇਆ ਤਾਂ ਤਾਂ ਕਰਕੇ ਹੈ ਕਿ ਇਹ ਜਿਹੜੇ ਇਹ ਸੰਦੂਰ ਸੰਦੂਰ ਹੁਣ ਤੁਸੀਂ ਸਾਰੇ ਵਿਆਹ ਹੋਏ ਹੈਗੇ ਹੋ ਸਾਰਾ ਕੁਝ ਹੈ ਕੋਈ ਇਹਦੇ ਵਿੱਚ ਕੋਈ ਇਹ ਬੈਚਲਰ ਨਹੀਂ ਮੈਨੂੰ ਦਿਖਦਾ ਤੁਹਾਨੂੰ ਸਾਰਿਆਂ ਨੂੰ ਪਤਾ ਸੰਦੂਰ ਕੀ ਹੁੰਦਾ ਤੁਸੀਂ ਹੱਥ ਵੀ ਲਾਇਆ ਹੁਣ ਸੰਦੂਰ ਨੂੰ ਪਰ ਮੋਦੀ ਸਾਹਮਣੇ ਤਾਂ ਹੱਥ ਵੀ ਨਹੀਂ ਲਾਇਆ ਪਰ ਘਰ ਤਾਂ ਬੀਬੀਾਂ ਕੀ ਉਹਨਾਂ ਨੇ ਤਾਂ ਸੰਦੂਰ ਨੂੰ ਅਜੇ ਤੱਕ ਹੱਥ ਹੀ ਨਹੀਂ ਲਾਇਆ ਤੇ ਨਾਮ ਦੇ ਤਾਂ ਸੰਦੂਰ ਆਪਰੇਸ਼ਨ ਸੰਦੂਰ ਹੈ ਤੁਸੀਂ ਕਦੇ ਸੋਚਿਆ ਕਿ ਜਿਸ ਆਦਮੀ ਨੇ ਹਾਠੀ ਨਾ ਲਾਇਆ ਹੋਏ ਸੰਦੂਰ ਨੂੰ ਤੇ ਗੁਰੂ ਨਾਨਕ ਸਾਹਿਬ ਦੀ ਗ੍ਰੇਸ ਦੇ ਵਿੱਚ ਨਾ ਰੰਦਾ ਹੋਵੇ ਸਵੇ ਸਾਰੀਆਂ ਜਿੱਤ ਤੁਹਾਡੇ ਨਾਲ ਕਰਨ ਵਾਲੀਆਂ ਕਿ ਅਸੀਂ 23 ਤਰੀਕ ਨੂੰ ਇੱਥੇ ਬਹੁਤ ਵੱਡਾ ਇਹ ਇਕੱਠ ਕਰ ਰਹੇ ਹਾਂ ਕਿ ਜਿਹੜੀਆਂ ਸਾਡੇ ਉੱਤੇ ਜ਼ਬਰਦਸਤੀ ਇਹ ਜ਼ੁਲਮ ਹੋ ਰਹੇ ਐ ਤੇ ਸਾਡੇ ਇੱਥੇ ਜ਼ੁਲਮ ਨੂੰ ਹੁਣ سپورਟ ਕੀਤਾ ਗਿਆ ਮੋਦੀ ਸਾਹਿਬ ਦੀ ਟੁੰਡਲੀ ਹੈ ਅਮਿਤ ਸ਼ਾਹ ਹੈਗਾ ਉਹਦੇ ਚ ਰਾਜਨਾਥ ਸਿੰਘ ਜੀ ਤੇ ਡੌਨੇ ਜੈ ਸ਼ੰਕਰ ਰਵੀ ਸਨ ਸਮੰਤ ਗੋਇਲ ਇੰਨਾਂ ਨੇ ਕੈਨੇਡਾ ਦੇ ਵਿੱਚ ਤਿੰਨ ਸਿੱਖ ਮਰਵਾਤੇ ਐ ਅਸਸਿਨੇਟ ਕਰਾਤੇ ਐ ਜਿਹੜਾ ਟਰੂਡੋ ਸੀਗਾ ਪ੍ਰਾਈਮ ਮਿਨਿਸਟਰ ਉਸ ਨੇ ਦੋ ਵਾਰੀ ਆਪਣੇ ਪਾਰਲੀਮੈਂਟ ਓਟਵਾ ਦੇ ਵਿੱਚ ਜਾ ਕੇ ਕਿਹਾ ਕਿ ਇਹ ਇੰਡੀਆ ਨੇ ਕੀਤੇ ਐ ਫੇਰ ਹਰਾਨਗੀ ਦੀ ਗੱਲ ਤੁਸੀਂ ਆਪ ਦੇਖੋ ਤੁਸੀਂ ਕਿਹੜੇ ਮੁਲਖ ਦੇ ਵਿੱਚ ਰਹੇ ਹੋ ਕਿ ਜਿਹੜੀਆਂ ਇੰਟੈਲੀਜੈਂਸ ਏਜੰਸੀਸ ਹੁੰਦੀਆਂ ਇਹਨਾਂ ਦੇ ਵਿੱਚ ਪ੍ਰੋਫੈਸ਼ਨਲਿਜ਼ਮ ਹੁੰਦੀ ਹੈ ਇਹ ਕੋਈ ਐਸੀ ਵੈਸੀ ਚੀਜ਼ ਨਹੀਂ ਕਰਦੇ ਪਰ ਜਦੋਂ ਪੰਨੂ ਨੂੰ ਮਾਰਨਾ ਸੀ ਰੋ ਨੇ ਸਿਕਰਟ ਸਰਵਿਸ ਫੰਡਸ ਅਮਰੀਕਾ ਦੇ ਇੰਟੈਲੀਜੈਂਸ ਦੇ ਬੰਦਿਆਂ ਨੂੰ ਦੇਤੇ ਕਿ ਤੁਸੀਂ ਜਾ ਕੇ ਤੁਸੀਂ ਹੈਗੇ ਹੋ ਇਹ ਗੋੜੀ ਥਲੋ ਐਨ ਉਹਨੂੰ ਗੈਂਗਸਟਰ ਤੁਸੀਂ ਪੰਨੂਨ ਮਾਰਦੇ ਹੋ ਹੁਣ ਦੱਸੋ ਗਵਰਨਮੈਂਟ ਆਫ ਅਮਰੀਕਾ ਨੂੰ ਉਹਨਾਂ ਦੇ ਜਸੂਸੀਆਂ ਨੂੰ ਤੁਸੀਂ ਪੈਸੇ ਦੇ ਰਹੇ ਹੋ ਕਿ ਤੁਹਾਡੇ ਲਈ ਕੰਮ ਕਰ ਦੇਣ ਹੁਣ ਮੇਰਾ ਮਤਲਬ ਤੁਸੀਂ ਐਸ ਇੰਡੀਅਨਸ ਤੁਸੀਂ ਪ੍ਰਾਊਡ ਹੋਵੋਗੇ ਕਿ ਇਹੋ ਜਿਹੇ ਸਾਡੀ ਇੰਟੈਲੀਜੈਂਸ ਏਜੰਸੀਸ ਹੈਗੀਆਂ ਤੇ ਪੇ ਪਾਕਿਸਤਾਨ ਦੇ ਵਿੱਚ ਦੋ ਬੰਦੇ ਮਾਰਤੇ ਫਰਮਜੀਤ ਸਿੰਘ ਪੰਜਵੜ ਤੇ ਹੈ ਡਾ ਕੱਟ ਦੇ ਦਿੱਤਾ ਕੱਟ ਵਿੱਚ ਇਕੱਠ ਦੀ ਗੱਲ ਕਰਦੇ ਹਾਂ ਤੁਹਾਡਾ ਖੱਟਾ ਦੇ ਵਿੱਚ ਨਹੀਂ ਹਾਂਜੀ ਹਾਂਜੀ ਉਦੀਨਾ ਕਾਂਗੜ ਕਾਂਗੜ ਸਾਹਿਬ ਮੋਗੇਜ ਪਏ ਉਦੀਨਾ ਸਾਹਿਬ ਤੇ ਆਪਣਾ ਹੱਦ ਤੇ ਪਏ ਜਾਂਦਾ ਆਪਣਾ ਤੇ ਇੱਕ ਲਖਬੀਤ ਸਿੰਘ ਰੋਡੇ ਮਾਰਦਾ ਬਲੈਟ ਬ੍ਰਿਟਾਨੀਆ ਚਕਤਾਰ ਸਿੰਘ ਖੰਡੇ ਨੂੰ ਜ਼ਹਿਰ ਦੇ ਕੇ ਮਾਰਦਾ ਜੇ ਤੁਸੀਂ ਕਿਸੇ ਮੁਲਕ ਦੀ ਸੋਵਰਨਿਟੀ ਬਾਚੀ ਤੋੜਦੇ ਹੋ ਤਾਂ ਫੇਰ ਉਹਦੇ ਕਨਸੀਕਵੈਂਸਸ ਤਾਂ ਹੋਣਗੇ ਇਹ ਕਿੰਨੇ ਦੱਸਿਆ ਕਿ ਤੁਸੀਂ ਦੂਜੇ ਮੁਲਕ ਦੀ ਸੋਵਰਨਿਟੀ ਤੋੜਦੇ ਹੋ ਹੁਣ ਇਹੋ ਜੀ ਸਾਡੀ ਗਵਰਨਮੈਂਟ ਹੈ ਉਹਨਾਂ ਨੇ ਪੈਸੇ ਦੇਤੇ ਅਮਰੀਕਾ ਦੀ ਇੰਟੈਲੀਜੈਂਸ ਨੂੰ ਸਮਝਦਿਆਂ ਕਿ ਇਹ ਗੈਂਗਸਟਰ ਨੇ ਤੇ ਸ਼ਾਇਦ ਤੁਸੀਂ ਪ੍ਰਾਊਡ ਹੋਵੋਗੇ ਕਿ ਯੋਰ ਇੰਡੀਅਨਸ ਆਈ ਏਮ ਵੈਰੀ ਹੈਪੀ ਕਿ ਵੀਰ ਇੰਡੀਅਨਸ ਪਰ ਨੋਕਨ ਸੋ ਹੁਣ ਤੁਸੀਂ ਪੁੱਛ ਸਕਦੇ ਹੋ ਜੋ ਕੁਝ ਪੁੱਛਣਾ ਹਾਂ ਜੀ ਸਰ ਵਿਸਤਾਰਨ ਦਾ ਇਲੈਕਸ਼ਨ ਹੋ ਗਿਆ ਹੈ ਜੀ ਹਾਂਜੀ ਹਾਂ ਜੀ ਪੁੱਛੇ ਦੇ ਰਿਜ਼ਲਟ ਦੇ ਉੱਤੇ ਕੀ ਪ੍ਰਤੀਕਰਮ ਹੈ ਸਾਡਾ ਰਿਜ਼ਲਟ ਤਾਂ ਜੀ ਬਹੁਤ ਅੱਛਾ ਰਿਹਾ ਹੈ ਪਰ ਜੇ ਕਾਜ਼ੀਆਂ ਪੰਥ ਦਾ ਸਮਝੌਤਾ ਹੋ ਜਾਂਦਾ ਤਾਂ ਪਾਈ ਸੀਟ ਜਿੱਤ ਚੜਦੇ ਸੀਗੇ ਤੇ ਦੂਸਰੀ ਗੱਲ ਹੈ ਕਿ ਜਿਹੜੇ ਸਾਡੇ ਸਾਥੀ ਸੀਗੇ ਉਹਨਾਂ ਨੇ ਦੁਬਾਰਾ ਦੁਬਾਰਾ ਕਹਿੰਦੇ ਗਏ ਕਿ ਇਹ ਕੈਂਡੀਡੇਟ ਹੈਗਾ ਇਹ ਵਾਰਸ ਸੇ ਵਾਰਸ ਪੰਜਾਬ ਦਾ ਤੇ ਇਹ ਨਹੀਂ ਕਿਹਾ ਕਿ ਇਹ ਸਾਂਝਾ ਕੈਂਡੀਡੇਟ ਹੈ ਇਹਦੇ ਕਰਕੇ ਵੋਟ ਵਾਟ ਟੁੱਟ ਗਈ ਤੇ ਉਹਨਾਂ ਨੂੰ ਇਹ ਨਾਲ ਚੱਲਣਾ ਚਾਹੀਦਾ ਸੀ ਜਦੋਂ ਸਮਝੌਤਾ ਹੋ ਜੇ ਫਿਰ 파ਟਨਰ ਨਾਲ ਚੱਲਦੇ ਆ ਉਹ ਨਾਲ ਨਹੀਂ ਚੱਲਦੇ ਉਹਨਾਂ ਨੇ ਆਪਣੀ ਖੇਡ ਉੱਥੇ ਖੇਢੀ ਹੈ ਕਿ ਇਹ ਸਾਡਾ ਕੈਂਡੀਡੇਟ ਹੈ ਜਾਂ ਕਿ ਨਹੀਂ ਸੀ ਜਨਦੀਪ ਨੂੰ ਤੁਹਾਡਾ ਆਸ਼ੀਰਵਾਦ ਸੀਗਾ ਜੀ ਜਾਂ ਨਹੀਂ ਹਾਂਜੀ ਮਨਦੀਪ ਨੂੰ ਤੁਹਾਡਾ ਆਸ਼ੀਰਵਾਦ ਹੈ ਸੀ سپورਟ ਹੈ ਸੀ ਜਾਂ ਨਹੀਂ ਸੀ ਉਹ ਤਾਂ ਸਾਡਾ ਕੈਂਡੀਡੇਟ ਸੀ ਜੀ ਹਾਂ ਮਨਦੀਪ ਸਿੰਘ ਨੇ ਕਿਹਾ ਜੀ ਉਹ ਕਹਿੰਦਾ ਜੀ ਅਕਾਲੀ ਜੇ ਮੈਂ ਨਾ ਖੜਦਾ ਦਾ ਖੜਾ ਹੁੰਦਾ ਤਾਂ ਕਾਲਜਾ ਦੇ ਜਿੱਤ ਜਾਣਾ ਕਾਲਜਾ ਜਿੱਤ ਜਾਂਦਾ ਸ਼੍ਰੋਮਣੀ ਗੁਰਦਵਾਰਾ ਬਾਦਲ ਜਿਹੜਾ ਚੰਗ ਮੰਨ ਲ ਹੁੰਦਾ ਉਹ ਕਹਿੰਦਾ ਤਾਂ ਹੀ ਹੈ ਅੱਛਾ ਮਾਨ ਸਰ ਜਿਸ ਤਰ੍ਹਾਂ ਹੁਣ 27 ਦੀ ਇਲੈਕਸ਼ਨ ਆ ਰਹੀ ਹੈਗੀ ਐ 27 ਦੀ ਇਲੈਕਸ਼ਨ ਆ ਰਹੀ ਹੈ ਤੁਸੀਂ ਕਹਿ ਰਹੇ ਹੋ ਕਿ ਅਕਾਲੀ ਦਰ ਅਨੁਸਾਰ ਵੀ ਇੱਕ ਛੁੱਟ ਹੋਣਾ ਪਊਗਾ ਤਾਂ ਜਾ ਕੇ ਆਪਾਂ 27 ਦੀ ਫਤਿਹ ਮਾਵਾਂਗੇ ਇਲੈਕਸ਼ਨ ਜਿੱਤਾਂਗੇ ਉਸ ਨੂੰ ਫਿਰ ਕਿਸ ਤਰ੍ਹਾਂ ਤੁਸੀਂ ਇਕੱਠੇ ਕਰੋਗੇ ਸਾਰੇ ਹਾਂਜੀ ਜੇ ਇਹਨਾਂ ਆਪਾਂ ਕਰੀਏ ਕਿ ਜੇ ਇਹ ਤਾਂ ਬੀਜੇਪੀ ਵਾਲੇ ਹੈਗੇ ਐ ਇਹਨਾਂ ਨੇ ਪਹਿਲਾਂ ਕਾਂਗਰਸ ਨਾਲ ਸਮਝੌਤਾ ਕੀਤਾ ਹੋਇਆ ਹੈ ਇਹ ਖਾਲਸਤਾਨੀ ਹੈ ਇਹ ਸਾਰੀਆਂ ਚੀਜ਼ਾਂ ਛੱਡ ਕੇ ਜੇ ਬੈਠ ਕੇ ਸਮਝੌਤਾ ਹੋ ਜੇ ਤਾਂ ਬਹੁਤ ਵਧੀਆ ਗੱਲ ਹੋਊਗੀ ਮਾਨ ਸਰ ਥੋੜੀ ਸਪਸ਼ਟੀ ਕਰਨੀ ਹੈ ਕਿ ਦੋਨੋਂ ਨੈਸ਼ਨਲ ਪਾਰਟੀਆਂ ਦੇ ਨਹੀਂ ਜਮਨ ਤਾਂ ਜਬ ਤੋਂ ਹਾਂਜੀ ਬੀਜੇਪੀ ਦੀ ਵੀ ਹੋ ਕਾਂਗਰਸ ਪਾਰਟੀ ਦੀ ਹਾਂਜੀ ਇਹਨਾਂ ਹਾਲਾਤਾਂ ਦੇ ਵਿੱਚ ਜਿਹੜੀਆਂ ਪੰਥਕ ਤੇ ਰਹੇ ਚਾਹੇ ਉਹ ਅਕਾਲੀ ਦਲ ਹੋਵੇ, ਹਰਵੈਤੀ ਲਾ ਲੋ ਚਾਹੇ ਉਹ ਖੱਟੂ ਲਾ ਲੋ ਕੀ ਇਹ ਨਹੀਂ ਲੱਗਦਾ ਵੀ ਐਸ ਤਰ੍ਹਾਂ ਜਿਹੜਾ ਫੈਡਰਲਿਜ਼ਮ ਦਾ ਭਾਰ ਹੈ ਜੇ ਸਾਰੇ ਇਕੱਠੇ ਹੋ ਜਾਂਦੇ ਤਾਂ ਪੰਜਾਬ 'ਚ ਬਹੁਤ ਵੱਡੀ ਤਾਕਤ ਮਿਲ ਸਕਦੀ ਉਹ ਮਿਲ ਸਕਦੀ ਹੈ ਮੈਂ ਤਾਂ ਕਹਿੰਦਾ ਇਹਦਾ ਮਤਲਬ ਹੈ ਵੀ ਸਾਰੀਆਂ ਪੰਥਕ ਤਰ੍ਹਾਂ ਦੇ ਨਾ ਹਰਵੈਤੀ ਵਗੈਰਾ ਸਭ ਦਾ ਇਕੱਠਾ ਹੋਣਾ ਚਾਹੀਦਾ ਹਾਂਜੀ ਇਹ ਸੰਭਾਵਨਾ ਇਕੱਠੇ ਹੋਣ ਦੀ ਹੈਗੀ ਹੈ ਹੁਣ ਜੇ ਰਾਜ ਕਰਨ ਨਾਲ ਤਾਂ ਸਭਾ ਹੁਣਾ ਪੈ ਜਾਏ। ਕੋਈ ਬਾਦਲ ਨਾਲ ਜਿਹੜਾ ਡੇਡ ਤਾਂ ਹੋ ਸਕਦੀ ਹੈ ਜਿਵੇਂ ਬਸੌਰ ਜੇ ਆਪਾਂ ਇਹ ਫਾਸਲਾ ਕਰੀਏ ਤਾਂ ਤਾਂ ਵੀ ਸੋਖੀਰ ਬਾਦਲ ਨੂੰ ਸਾਰੀਆਂ ਤੇ ਮੰਨ ਲੈਣੀਆਂ। ਹਰ ਸੁਖਬੀਰ ਸਿੰਘ ਦੇ ਹੁਣ ਦਾੜੀ ਪੂਰੀ ਹੈ। ਢਿੱਡ ਵੱਡਾ ਮੋਟਾ ਹੋਇਆ ਹੋਇਆ ਹੈ। ਤਾਂ ਐਕਸੈਪਟੇਬਲੀ ਹੋਊਗਾ। ਇਟ ਲੁੱਕਸ ਲਾਈਕ ਕਰੀ। ਸਿੱਖਾਂ ਦਾ ਘੱਟਦਾ ਹੋਣਾ ਜ਼ਰੂਰੀ ਹੈ ਨਾ ਕਿ ਉਹ ਕਿੰਨੇ ਹੋਗੇ ਨਾ ਸਿੱਖਾਂ ਦਾ ਘੱਟ ਹੋਣਾ ਸਿੱਖ ਸਿੱਖ ਮਾਨਸਾ ਵੀ ਖਾਲਸਾਣ ਦਾ ਅਜੰਡਾ ਸ਼ੁਰੂ ਤੋਂ ਰੱਖਿਆ ਤੁਸੀਂ ਪਰ ਸਰਬਜੀਤ ਖਾਲਸਾ ਦਾ ਬਿਆਨ ਆਇਆ ਹੈ ਕਿ ਅਸੀਂ ਖਾਲਸਾਣ ਦੀ ਮੰਗ ਨਹੀਂ ਕਰਦੇ ਵੀ ਕੀ ਉਹ ਇਸ ਇਸ਼ੂ ਤੇ ਜਿੱਦਾਂ ਤੁਸੀਂ ਤੇ ਰਹੇ ਸਹਿਮਤ ਨਹੀਂ ਹੋ ਰਹੀਆਂ ਕਿਉਂ ਉਹ ਤਾਂ ਹੀ ਹੁੰਦੀ ਮਰਤੀ ਹੈ ਤੇ ਉਹ ਤਾਂ ਪਾਰਲਮੈਂਟ ਦੇ ਵਿੱਚ ਵੀ ਨਹੀਂ ਅਜੇ ਤੱਕ ਬੋਲਿਆ ਹੈਗਾ ਜੀ ਉਹ ਤਾਂ ਪਾਰਲੀਮੈਂਟ ਕਹਿਣਾ ਚਾਹੀਦਾ ਕਿ ਅਸੀਂ ਖਾਲਿਸਤਾਨ ਦੀ ਧਿਰ ਨਹੀਂ ਹੈ ਤੇ ਉਹਨਾਂ ਨੇ ਇੱਕ ਗੱਲ ਹੋਰ ਕਹਦੇ ਵੀ ਮੇਰੇ ਮਾਤਾ ਵੀ ਇਸ਼ੂ ਉਠਾਉਂਦੇ ਰਹੇ ਆ ਪਰ ਜਿਹੜੀਆਂ ਉਹਨਾਂ ਦੀਆਂ ਪ੍ਰਸੀਡੈਂਸੀਆਂ ਉਹ ਵਿੱਚ ਨੋਟ ਨਹੀਂ ਕੀਤੀਆਂ ਜਾਂਦੀਆਂ ਸੀ ਤੇ ਮੈਨੂੰ ਵੀ ਬੋਲਣ ਦਾ ਸਮਾਂ ਨਹੀਂ ਦਿੱਤਾ ਜਾਂਦਾ ਨਹੀਂ ਜੇ ਤੁਸੀਂ ਆ ਪਾਰਲੀਮੈਂਟ ਦੀ ਰੂਲ ਬੁੱਕ ਨਹੀਂ ਪੜ੍ਹੋਗੇ ਤੇ ਇਹ ਨਹੀਂ ਦੱਸੋਗੇ ਕਿ ਕਿਹੜੇ ਰੂਲ ਥੱਲੇ ਮੈਂ ਬੋਲਣਾ ਚਾਹੁੰਦਾ ਹਾਂ ਤਾਂ ਫਿਰ ਕੌਣ ਤੁਹਾਨੂੰ ਬੋਲਣ ਦਊਗਾ ਠੀਕ ਹੈ ਜੀ ਬਰਬਾਦ